K D World Punjabi H D News ਨੂੰ ਲਾਂਚ ਹੋਇਆ ਅੱਜ ਹੋਇਆ ਪੂਰਾ ਇੱਕ ਸਾਲ। ਅੱਜ ਮਿਤੀ ਉਨੱਤੀ ਗਿਆਰਾਂ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਨੂੰ K D World Punjabi ਚੈਨਲ ਨੇ ਨਕੋਦਰ ਵਿਖੇ ਮਨਾਈ ਆਪਣੀ ਪਹਿਲੀ ਵਰ੍ਹੇਗੰਢ। ਇਸ ਮੌਕੇ ਪੰਜਾਬ ਮੀਡੀਆ ਪ੍ਰੈਸ ਕਲੱਬ ਦੇ ਪ੍ਰਧਾਨ ਸ਼੍ਰੀਮਾਨ ਸੰਜੀਵ ਸ਼ਰਮਾ, ਕਲੱਬ ਦੇ ਵਾਈਸ ਪ੍ਰਧਾਨ ਸ਼੍ਰੀਮਾਨ ਮਨਜਿੰਦਰ ਸਿੰਘ, ਜਨਰਲ ਸਕੱਤਰ ਦਵਿੰਦਰ ਸਹਿਮ, ਕੈਸ਼ੀਅਰ ਭਾਈ ਗਗਨਦੀਪ ਸਿੰਘ ਖਾਲਸਾ, ਪੱਤਰਕਾਰ ਰਵੀ ਅਟਵਾਲ, ਪੱਤਰਕਾਰ ਹਰਪਾਲ ਸਿੰਘ ਜੱਜ, ਪੱਤਰਕਾਰ ਮਿਲਨ ਕੁਮਾਰ, ਪੱਤਰਕਾਰ ਜਸਵਿੰਦਰ ਗੱਡੂ, ਪੱਤਰਕਾਰ ਹਰਦੀਪ ਸਿੰਘ, ਪੱਤਰਕਾਰ ਜਸਵਿੰਦਰ ਚੁੰਬਰ, ਪੱਤਰਕਾਰ ਬਲਵੀਰ ਸਿੰਘ ਸ਼ਾਹ, ਪੱਤਰਕਾਰ ਸਰਬਜੀਤ ਸਿੰਘ ਪਰਦੇਸੀ, ਕਲੱਬ ਮੀਡੀਆ ਇੰਚਾਰਜ ਸੰਜੀਵ ਭਾਰਦਵਾਜ ਅਤੇ ਕਲੱਬ ਦੇ ਸਰਪ੍ਰਸਤ ਮਾਂ ਦੁਰਗਾ ਟਰੇਡਰਸ ਤੋਂ ਮਾਨਯੋਗ ਮਾਣਿਕ ਕੌੜਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਸਮਾਜ ਸੇਵੀ ਸੁਰਖਰੂ ਸਿੰਘ, ਤਰਸੇਮ ਸਿੰਘ, ਵਿਨੋਦ ਮਹਿਤਾ ਅਤੇ ਰਾਕੇਸ਼ ਕੁਮਾਰ ਵੀ ਮੌਜੂਦ ਸਨ। ਵੇਖੋ ਇਸ ਪਾਰਟੀ ਦੀਆਂ ਕੁਝ ਅਹਿਮ ਝਲਕੀਆਂ।
ਹਾਂਜੀ, ਦਵਿੰਦਰ ਸਹਿਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਮੈਸੇਜ, ਕਿਉਂਕਿ ਤੁਹਾਨੂੰ ਪਤਾ ਹੈ ਕਿ K D world Punjabi ਚੈਨਲ ਦੀ ਅੱਜ ਪਹਿਲੀ ਵਰ੍ਹੇਗੰਢ ਹੈ, ਕੀ ਸੁਨੇਹਾ ਦਿਓ?
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਨਕੋਦਰ ਦੇ ਵਿੱਚ ਇੱਕ ਥੋੜ੍ਹੇ ਸਮੇਂ ਦੇ ਵਿੱਚ ਏਡੇ ਵੱਡੀਆਂ ਬੁਲੰਦੀਆਂ ਤੇ ਜਾਣ ਵਾਸਤੇ। K D world Punjabi ਨੂੰ ਅੱਜ ਪੂਰਾ ਇੱਕ ਸਾਲ ਹੋ ਗਿਆ। ਅਸੀਂ ਆਪਣੇ ਵੱਲੋਂ, ਆਪਣੇ ਕਲੱਬ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੈ। ਵਾਹਿਗੁਰੂ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਲਾਈਕ ਕਰੋ, ਕਮੈਂਟ ਕਰੋ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਛੋਟੀ ਜਿਹੀ ਕੰਪਨੀ ਨੂੰ ਇੱਕ ਵੱਡੀ ਕੰਪਨੀ ਦੇ ਵਿੱਚ ਜਾਣ ਦੇ ਵਿੱਚ ਮੌਕਾ ਮਿਲੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ ਜੀ। ਸੋ ਇਹ ਸਨ ਸਾਡੇ ਵੱਡੇ ਵੀਰ ਦਵਿੰਦਰ ਸੈਮ ਜੀ, ਐਨ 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 ਨਿਊਜ਼ ਤੋਂ ਸਾਡੇ ਪੱਤਰਕਾਰ। ਸੋ ਬਾਈ ਲਾਈਵ ਨਿਊਜ਼ ਤੋਂ ਸਾਡੇ ਵੱਡੇ ਵੀਰ ਜਸਵਿੰਦਰ ਗੱਡੂ ਜੀ ਸਾਡੇ ਨਾਲ ਨੇ। ਹਾਂਜੀ ਵੀਰ, ਕੀ ਸੁਨੇਹਾ ਦਿਓਗੇ, ਕਿਉਂਕਿ K D world Punjabi ਚੈਨਲ ਦੀ ਅੱਜ ਪਹਿਲੀ ਵਰ੍ਹੇਗੰਢ ਹੈ, ਕੀ ਸੁਨੇਹਾ?
ਸਭ ਤੋਂ ਪਹਿਲਾਂ ਜੈ ਗੁਰਦੇਵ, ਸਤਿ ਸ੍ਰੀ ਅਕਾਲ ਜੀ। K D world Punjabi ਚੈਨਲ ਦੀ ਅੱਜ ਵਰ੍ਹੇਗੰਢ ਹੈ ਜੀ, ਜੋ ਅੱਜ ਨਕੋਦਰ ਵਿਖੇ ਸਾਰੇ ਹੀ ਪੱਤਰਕਾਰ ਸਾਥੀ ਪਹੁੰਚੇ ਆ। ਸੋ ਸਭ ਤੋਂ ਪਹਿਲਾਂ ਤਾਂ K D world Punjabi ਚੈਨਲ, ਸਾਡੇ ਰਜੇਸ਼ ਕੁਮਾਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਆਮ ਲੋਕਾਂ ਦੀ ਜਿਹੜੀ ਹੈ ਆਵਾਜ਼ ਬਣਦੇ ਹੋ, ਨਕੋਦਰ, ਜਲੰਧਰ, ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਆਪਣੇ ਚੈਨਲ ਰਾਹੀਂ ਜਨ ਜਨ ਤੱਕ ਪਹੁੰਚਾਉਂਦੇ ਆ। ਸਰ, ਬਹੁਤ ਵੱਡਾ ਤੁਹਾਡਾ ਉਪਰਾਲਾ ਆ ਔਰ ਅਸੀਂ ਆਪਣੇ ਬਾਈ ਬਾਈ ਲਾਈਵ ਨਿਊਜ਼ ਚੈਨਲ ਵੱਲੋਂ ਔਰ twenty four seven media press club Nakodar ਵੱਲੋਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਔਰ ਇਹੀ ਆਸ ਰੱਖਦੇ ਆ ਤੁਸੀਂ ਇਸੇ ਤਰ੍ਹਾਂ ਹੀ ਆਮ ਲੋਕਾਂ ਦੇ ਹੱਕਾਂ ਅਧਿਕਾਰਾਂ ਦੀ ਜਿਹੜੀ ਆਵਾਜ਼ ਹੈ ਆਪਣੇ ਚੈਨਲ ਦੇ ਰਾਹੀਂ ਇਸੇ ਤਰ੍ਹਾਂ ਹੀ ਬੁਲੰਦ ਕਰਦੇ ਰਹੋਗੇ। ਧੰਨਵਾਦ ਜੀ।
ਧੰਨਵਾਦ ਜੀ।
ਸੋ ਸਾਡੇ ਦਰਮਿਆਨ ਮੌਜੂਦ ਨੇ ਸਾਡੇ ਵੱਡੇ ਵੀਰ ਮਨਜਿੰਦਰ ਜੀ ਕੇਡੀਐਸ ਲਾਈਵ ਮਹਿਤਪੁਰ ਤੋਂ। ਅ, ਵੀਰ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ KD world channel Punjabi channel ਦੀ ਅੱਜ ਪਹਿਲੀ ਵਰ੍ਹੇਗੰਢ ਹੈ, ਕੀ ਮੈਸੇਜ ਦਿਓਗੇ ਤੁਸੀਂ?
ਪਹਿਲਾਂ ਤਾਂ KD world Punjabi ਚੈਨਲ ਨੂੰ ਮੇਰੇ ਵੱਲੋਂ, ਸਾਰੀ ਟੀਮ ਵੱਲੋਂ ਵਧਾਈਆਂ, ਤੇ ਬਾਕੀ ਆਨਲਾਈਨ ਜਿਹੜੀ ਅਖਬਾਰ ਤੁਹਾਡੀ ਆ ਰਹੀ ਆ, ਜੋ ਜੋ ਵੀਡੀਓ ਦੇਖ ਰਹੇ ਆ ਸਾਰੇ ਵੀਵਰ, ਉਹ ਵੱਧ ਤੋਂ ਵੱਧ ਇਸ ਵੀਡੀਓ ਨੂੰ, ਜੋ ਵੀ ਅਖਬਾਰ ਆਉਂਦੀ ਹੈ, ਉਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਆਉਣ ਵਾਲੇ ਸਾਰੇ ਜਿੰਨੇ ਵੀ ਲੋਕ ਆ, ਇਸ ਅਖਬਾਰ ਨੂੰ ਤੇ ਵੀਡੀਓ ਨੂੰ ਜ਼ਰੂਰ ਦੇਖਣ।
ਧੰਨਵਾਦ ਜੀ। ਸੋ ਸਾਡੇ ਦਰਮਿਆਨ ਮੌਜੂਦ ਨੇ ਬਲਵੀਰ ਸਿੰਘ ਸ਼ਾਹ, ਸਾਡੇ ਅ, ਵੱਡੇ ਵੀਰ ਪੱਤਰਕਾਰ। ਅ, ਸਰ, ਕੀ ਕਹਿਣਾ, ਕੀ ਸੁਣਾਇਆ ਤੁਹਾਡਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਜਿਹੜਾ ਆ ਸੁਭਾਗਾ ਦਿਨ ਹੈ, KD world Punjabi news channel ਨੇ ਇੱਕ ਸਾਲ ਪੂਰਾ ਕੀਤਾ ਹੈ, ਤੇ ਵਾਹਿਗੁਰੂ ਕਰੇ ਇਦਾਂ ਹੀ ਜਿਹੜਾ ਆ ਦਿਨ ਦ- ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਚੈਨਲ ਜਿਹੜਾ ਆ, ਤੇ ਨਕੋਦਰ ਤੇ ਨੂਰ ਮਹਿਲ ਏਰੀਆ ਜਿਹੜਾ ਆ ਖਬਰਾਂ ਕਵਰ ਕਰ ਰਹੇ ਆ। ਆਪਾਂ ਅਗਾਂਹ ਆਉਣ ਵਾਲੇ ਟਾਈਮ 'ਚ ਪੂਰੇ ਪੰਜਾਬ ਨੂੰ ਕਵਰ ਕਰਨਾ, ਤੇ ਜਿਨ੍ਹਾਂ ਤੱਕ ਵੀ ਇਹ ਚੈਨਲ ਜਿੱਦਾਂ ਪਹੁੰਚਦਾ ਆ, ਅਗਾਂਹ ਤੋਂ ਅਗਾਂਹ ਇਹਨੂੰ ਸ਼ੇਅਰ ਵੀ ਕੀਤਾ ਜਾਵੇ ਤੇ ਸਬਸਕ੍ਰਾਈਬ ਕੀਤਾ ਜਾਵੇ, ਤਾਂ ਕਿ ਤੁਹਾਨੂੰ ਜਿਹੜੀ ਆਪਣੇ ਇਲਾਕੇ ਦੀ ਲੇਟੈਸਟ ਨਿਊਜ਼ ਜਿਹੜੀ ਆ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।
ਧੰਨਵਾਦ ਜੀ। ਅ, ਸੋ ਸਾਡੇ ਨਾਲ ਸਰਪ੍ਰਸਤ ਸਾਡੇ ਪ੍ਰੈਸ ਕਲੱਬ ਦੇ ਮੌਜੂਦ ਨੇ ਮਾਨਯੋਗ ਮਾਣਿਕ ਕੌੜਾ ਜੀ। ਅ, ਸਰ, ਕੀ ਮੈਸੇਜ ਹੈ, ਕੀ ਸੁਨੇਹਾ?
ਅ, ਸਾਰਿਆਂ ਨੂੰ ਮੇਰੇ ਵੱਲੋਂ ਜੀ ਸਤਿ ਸ੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਮੈਂ ਜਿਹੜੇ ਸਾਡੇ ਚੀਫ ਬਿਊਰੋ ਆ ਜੀ KD ਵਰਲਡ ਨਿਊਜ਼ ਦੇ, ਅ, ਰਜੇਸ਼ ਕੁਮਾਰ ਹੀਰ ਜੀ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜਿਨ੍ਹਾਂ ਨੂੰ ਕਿ ਅੱਜ ਇੱਕ ਸਾਲ ਹੋ ਗਿਆ ਹੈ ਤੇ ਉਹਨਾਂ ਨੇ ਸਾਡੇ ਲਈ ਸਾਰਿਆਂ ਲਈ ਇੱਕ ਛੋਟੀ ਜਿਹੀ ਪਾਰਟੀ ਆਰਗੇਨਾਈਜ਼ ਕੀਤੀ ਸੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ, ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ ਤੇ ਇਹ ਚੈਨਲ ਹੋਰ ਵੀ ਬੁਲੰਦੀਆਂ ਤੱਕ ਜਾਵੇ। ਮਿਹਰਬਾਨੀ ਜੀ।
ਧੰਨਵਾਦ ਜੀ। ਸੋ ਸਾਡੇ ਦਰਮਿਆਨ ਮੌਜੂਦ ਨੇ ਦੈਨਿਕ ਸਵੇਰਾ ਤੋਂ ਸਾਡੇ ਵੱਡੇ ਵੀਰ ਪੱਤਰਕਾਰ ਹਰਪਾਲ ਸਿੰਘ ਜੱਜ। ਅ, ਸਰ, ਕੀ ਮੈਸੇਜ, ਕੀ ਸੁਨੇਹਾ ਤੁਹਾਡਾ?
ਮੈਂ ਹਰਪਾਲ ਸਿੰਘ ਜੱਜ, ਦੈਨਿਕ ਸਵੇਰਾ ਤੋਂ ਚੌਵੀ ਪਲੱਸ ਸੱਤ ਆਪਣੇ ਨਕੋਦਰ ਵਿਖੇ ਰ- ਰਜੇਸ਼ ਕੁਮਾਰ ਜੀ ਨੂੰ ਲੱਖ ਲੱਖ ਵਧਾਈਆਂ ਦਿੰਦਾ ਵਾਂ, ਜਿਨ੍ਹਾਂ ਦਾ ਚੈਨਲ ਪਿਛਲੇ ਦਿਨੀ ਇੱਕ ਸਾਲ ਪੂਰਾ ਹੋ ਗਿਆ ਹੈ, KD world Punjabi ਨਿਊਜ਼। ਅੱਜ ਉਹਨਾਂ ਦੀ ਵਰ੍ਹੇਗੰਢ ਸੀ ਪਹਿਲੀ। ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਗਾਂਹ ਤੋਂ ਵੀ ਆਸ ਕਰਦੇ ਹਾਂ ਕਿ ਉਹ ਲੋਕਾਂ ਦੀ, ਆਮ ਜਨਤਾ ਨੂੰ ਸਰਕਾਰ ਦੇ ਕੰਨਾਂ ਤੱਕ ਜ਼ਰੂਰ ਪਹੁੰਚਾਉਣਗੇ, ਉਮੀਦ ਹੈ।
ਧੰਨਵਾਦ ਜੀ। ਸੋ ਸਾਡੇ ਦਰਮਿਆਨ ਮੌਜੂਦ ਨੇ ਸਾਡੇ KD ਵਰਲਡ ਚੈਨਲ ਦੇ ਚੀਫ ਐਡੀਟਰ ਔਰ ਸਾਡੀ ਪ੍ਰੈਸ ਕਲੱਬ ਦੇ ਅ, ਪ੍ਰਧਾਨ ਸਾਹਿਬ ਅ, ਮਾਨਯੋਗ ਸੰਜੀਵ ਸ਼ਰਮਾ ਜੀ। ਹਾਂਜੀ ਸਰ, ਕੀ ਮੈਸੇਜ, ਕੀ ਸੁਨੇਹਾ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅ, Sanjeev Sharma, editor, chief editor K D world Punjabi news channel, ਸਾਡੇ ਚੀਫ ਬਿਊਰੋ ਸਾਹਿਬ ਸ਼੍ਰੀ ਰਜੇਸ਼ ਕੁਮਾਰ ਜੀ ਨੂੰ ਮੈਂ ਅ, ਉਹਨਾਂ ਦੇ ਚੈਨਲ ਨੂੰ ਇੱਕ ਸਾਲ ਪੂਰਾ ਹੋਣ ਤੇ ਤੇ ਉਹਨਾਂ ਦੀ ਅ, ਅ, ਵਰ- ਅ, ਵਰ੍ਹੇਗੰਢ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਜੀ। ਚੈਨਲ ਜਿਹੜਾ ਆ ਬਹੁਤ ਅ, ਤਰੱਕੀ ਕਰੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਸਾਡੀ ਇਹੀ ਦੁਆ ਹੈ।
ਧੰਨਵਾਦ ਜੀ, ਧੰਨਵਾਦ। ਅ, ਸੋ ਪ੍ਰੈਸ ਕਲੱਬ ਦੇ ਅ, ਜਿਹੜੇ ਸਾਡੇ ਮੀਡੀਆ ਇੰਚਾਰਜ ਅ, ਸੰਜੀਵ ਭਾਰਦਵਾਜ ਜੀ ਸਾਡੇ ਨਾਲ ਨੇ। ਹਾਂਜੀ ਸਰ, ਕੀ ਮੈਸੇਜ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। K D world Punjabi news channel ਨੂੰ ਅਸੀਂ ਸਾਡੀ ਪੂਰੀ ਟੀਮ ਵੱਲੋਂ ਅਸੀਂ ਮੁਬਾਰਕਬਾਦ ਦਿੰਦੇ ਹਾਂ ਤਾਂ ਉਹਨੂੰ।
ਧੰਨਵਾਦ ਜੀ। ਅ, ਸੋ ਪੱਤਰਕਾਰ ਮਿਲਨ ਜੀ ਸਾਡੇ ਨਾਲ ਨੇ। ਹਾਂਜੀ ਸਰ, ਅ, ਸਾਡੀ ਵਰ੍ਹੇਗੰਢ ਤੇ ਕੀ ਮੈਸੇਜ ਹੈ, ਕੀ ਸੁਨੇਹਾ ਦੇ ਰਹੇ ਹੋ ਤੁਸੀਂ?
ਅ, ਮੇਰੇ ਵੱਲੋਂ K D world Punjabi news ਨੂੰ ਬਹੁਤ ਬਹੁਤ ਮੁਬਾਰਕਾਂ ਸਾਲ ਦੀ ਪਹਿਲੀ ਵਰ੍ਹੇਗੰਢ 'ਤੇ, ਅਤੇ ਆਸ ਕਰਦਾ ਕਿ ਇਹ ਆਉਣ ਵਾਲੇ ਸਾਲਾਂ ਵਿੱਚ ਬਹੁਤ ਜ਼ਿਆਦਾ ਅੱਗੇ ਤਰੱਕੀ ਕਰੇ ਅਤੇ ਪੂਰੀ ਪਬਲਿਕ ਨੂੰ ਆਪਣੇ ਨਾਲ ਜੋੜ ਕੇ ਰੱਖੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਪਰਫੋਰਮੈਂਸ ਲੈ ਕੇ ਅੱਗੇ ਵਧੇ। ਧੰਨਵਾਦ।
ਧੰਨਵਾਦ ਸਰ।